ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਸੁਖਬੀਰ ਬਾਦਲ ਹੋਰੀਂ ਹੈ, ਸੁਖਬੀਰ ਬਾਦਲ ਦਾ ਬਾਦਲ ਅਕਾਲੀ ਦਲ ਹੈ, ਕਹਿੰਦਾ ਵੇਖੋ ਹਰਸਿਮਰਤ ਬਾਦਲ ਜਿਹੜੀ, ਉਹਦੀ ਜ਼ਬਾਨ ਕਿੰਨੀ ਪੂਰੀ ਹੁੰਦੀ ਹੈ। ਭਗਵੰਤ ਮਾਨ ਨੇ ਹਰਸਿਮਰਤ ਕੌਰ ਬਾਦਲ ਤੇ ਬੜੇ ਤਿੱਖੇ ਵਿਅੰਗ ਕੀਤੇ। ਕਹਿੰਦਾ ਇਹਦੀ ਜ਼ਬਾਨ ਪੂਰੀ ਹੋ ਜਾਂਦੀ ਹੈ, ਇਹਨੂੰ ਤਾਂ ਪੁੱਛਾਂ ਦੇਣ ਲੱਗ ਜਾਣਾ ਚਾਹੀਦਾ ਹੈ, ਇਹਨੂੰ ਬਾਬਾ ਬਣ ਜਾਣਾ ਚਾਹੀਦਾ ਹੈ। ਭਗਵੰਤ ਮਾਨ ਕਹਿੰਦਾ ਕਿ ਪਹਿਲਾਂ ਇਹਨੇ ਕਿਹਾ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਜਾਂ ਬੇਅਦਬੀ ਕਰਵਾਈ ਹੈ, ਉਹਨਾਂ ਦਾ ਕੱਖ ਨਾ ਰਵੇ। ਤੇ ਭਗਵੰਤ ਮਾਨ ਕਹਿੰਦਾ ਇਹਦੀ ਅਰਦਾਸ ਪੂਰੀ ਹੋ ਗਈ, ਇਹਨਾਂ ਦਾ ਅਕਾਲੀ ਦਲ ਦਾ ਪੰਜਾਬ 'ਚ ਕੱਖ ਨਹੀਂ ਰਹਿ ਗਿਆ। ਫੇਰ ਕਹਿੰਦਾ ਜਦੋਂ ਇਹਦੇ ਭਰਾ ਦੇ ਉੱਪਰ ਨਸ਼ਿਆਂ ਦੇ ਦੋਸ਼ ਲੱਗੇ ਸੀ ਤਾਂ ਉਦੋਂ ਵੀ ਇਹਨੇ ਅਰਦਾਸ ਕੀਤੀ ਸੀ ਲੋਕਾਂ ਦੇ ਸਾਹਮਣੇ ਵੀ ਜੇਕਰ ਮੇਰਾ ਭਰਾ ਇਹੋ ਜਿਹੇ ਕਿਸੇ ਕੰਮ 'ਚ ਸ਼ਾਮਲ ਹੋਵੇ ਤਾਂ ਮੈਂ ਕਹਿੰਨੀ ਉਹਦਾ ਕੱਖ ਨਾ ਰਵੇ, ਮੇਰਾ ਭਰਾ ਹੈ ਨਹੀਂਗਾ। ਪਰ ਭਗਵੰਤ ਮਾਨ ਕਹਿੰਦਾ ਕਿ ਹੁਣ ਦੇਖੋ ਉਹ ਵੀ ਅਰਦਾਸ ਪੂਰੀ ਹੋ ਗਈ, ਉਹ ਜੇਲ੍ਹ 'ਚ ਬੈਠਾ, ਜੇਲ੍ਹ ਦੀਆਂ ਸਲਾਖਾਂ ਪਿੱਛੇ ਰੋਟੀਆਂ ਖਾ ਰਿਹਾ।